ਲਓ ਜੀ, ਅੱਜ ਅਸੀਂ ਬਣਾਵਾਂਗੇ ਗਾਜਰ ਵਾਲੇ ਪਰੌਂਠੇ। ਸਭ ਤੋਂ ਪਹਿਲਾਂ ਅਸੀਂ ਅਦਰਕ, ਗਾਜਰ ਪਚਰ ਲਈ, ਨਾਲ ਵਿੱਚ ਥੋੜ੍ਹਾ ਜਿਹਾ ਪਿਆਜ਼ ਪਚਰ ਲਿਆ ਅਤੇ ਵਿੱਚ ਟਮਾਟਰ ਪਚਰ ਲਿਆ। ਉਸ ਤੋਂ ਬਾਅਦ ਵਿੱਚ ਜੀਰਾ ਅਤੇ ਜਵੈਣ ਪਾ ਦਿੱਤੀ ਅਤੇ ਫਿਰ ਬਰੀਕ ਬਰੀਕ ਕੱਟ ਕੇ ਹਰੀਆਂ ਮਿਰਚਾਂ ਅਤੇ ਹਰਾ ਧਨੀਆ ਪਾ ਦਿੱਤਾ। ਉਸ ਤੋਂ ਬਾਅਦ ਵਿੱਚ ਅਸੀਂ ਆਟਾ ਜੋ ਜਿੱਦਾਂ ਘਰ ਵਿੱਚ ਸਿੰਪਲ ਤਿਆਰ ਕਰਦੇ ਹਾਂ, ਉਹਦੀ ਇੱਕ ਰੋਟੀ ਬਣਾ ਲਈ। ਅਸੀਂ ਅੱਜ ਬਣਾ ਬਣਾਉਣੇ ਆ ਜੀ ਦੁੱਪੜਾਂ ਵਾਲੇ ਪਰੌਂਠੇ, ਦੋ ਦੋ ਰੋਟੀਆਂ। ਫਿਰ ਅਸੀਂ ਇਹ ਜਿਹੜਾ ਮਸਾਲਾ ਸੀਗਾ, ਇਹਦੇ ਵਿੱਚ ਨਮਕ ਆਪਣੇ ਹਿਸਾਬ ਨਾਲ ਪਾ ਕੇ ਅਤੇ ਇਸ ਤਰ੍ਹਾਂ ਰੋਟੀ ਵੇਲ ਕੇ ਉਹਦੇ ਉੱਪਰ ਹੌਲੀ ਹੌਲੀ ਵਿਛਾ ਦਿੱਤਾ। ਵਿਛਾਉਣ ਤੋਂ ਬਾਅਦ ਫਿਰ ਅਸੀਂ ਦੂਸਰੀ ਰੋਟੀ ਪਹਿਲਾਂ ਹੀ ਜਿਹੜੀ ਵੇਲ ਕੇ ਰੱਖੀ ਹੋਈ ਸੀ, ਉਹ ਇਹਨਾਂ ਨੂੰ ਇਹ ਸਾਰਾ ਸਮਾਨ ਇੱਦਾਂ ਐਂਡ ਤੱਕ ਫੈਲਾ ਦਿੱਤਾ ਅਤੇ ਫਿਰ ਇੱਕ ਹੋਰ ਰੋਟੀ ਜੋ ਪਹਿਲਾਂ ਹੀ ਅਸੀਂ ਵੇਲ ਕੇ ਰੱਖੀ ਹੋਈ ਸੀ, ਉਸ ਨੂੰ ਇਸ ਦੇ ਉੱਪਰ ਲਗਾ ਦਿੱਤਾ। ਫਿਰ ਹੌਲੀ ਚਾਰੇ ਲਗਾਓ ਲਗਾ ਦਿੱਤਾ ਅਤੇ ਫਿਰ ਅਸੀਂ ਇਸ ਨੂੰ ਚੱਕ ਕੇ ਤਵੇ 'ਤੇ ਪਾ ਦਿਆਂਗੇ। ਜਿਸ ਵੇਲੇ ਅਸੀਂ ਇਸ ਨੂੰ ਚੱਕਾਂਗੇ, ਬੜੀ ਸਾਵਧਾਨੀ ਨਾਲ ਚੱਕਣਾ ਕਿ ਟੁੱਟੇ ਨਾ, ਅਤੇ ਇਸ ਨੂੰ ਅਸੀਂ ਪਾ ਦਾਂਗੇ ਜੀ ਤਵੇ ਦੇ ਉੱਤੇ। ਤਵੇ ਦੇ ਉੱਤੇ ਇਸ ਤਰ੍ਹਾਂ ਜਿੱਦਾਂ ਆਮ ਰੋਟੀ ਪਕਾਉਂਦੇ ਹਾਂ, ਉਸ ਤਰ੍ਹਾਂ ਪਾ ਦਿੱਤੀ ਅਤੇ ਫਿਰ ਇਸ ਨੂੰ ਅਸੀਂ ਜਿਸ ਲਈ ਥੋੜ੍ਹਾ ਜਿਹਾ ਇੱਕ ਪਾਸਾ ਪੱਕ ਜਾਵੇਗਾ ਅਤੇ ਫਿਰ ਆਪਾਂ ਦੇਸੀ ਘੇ ਲਗਾਵਾਂਗੇ ਜੀ। ਇਹ ਹੈ ਜੀ ਦੇਸੀ ਘੇ। ਦੇਸੀ ਘੇ ਚਮਚ ਦੇ ਨਾਲ ਲਗਾ ਦੇਵਾਂਗੇ ਜੀ ਅਤੇ ਇਹ ਫਿਰ ਜਿਹੜਾ ਪਰੌਂਠਾ ਹੈ, ਉਸ ਨੂੰ ਘੇ ਦੇ ਨਾਲ ਰਾੜ ਲਵਾਂਗੇ ਅਤੇ ਇਹ ਫਿਰ ਸਾਡਾ ਖਾਣ ਵਾਸਤੇ ਬਹੁਤ ਹੀ ਸਵਾਦਿਸ਼ਟ ਅਤੇ ਵਿਟਾਮਿਨ ਭਰਪੂਰ ਪਰੌਂਠਾ ਬਣ ਜਾਏਗਾ। ਜਿਹੜੇ ਬੱਚੇ ਸਬਜ਼ੀ ਨਹੀਂ ਖਾਂਦੇ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਪਰੌਂਠਾ ਬਣਾ ਕੇ ਦੇ ਸਕਦੇ ਹਾਂ। ਜਿਹੜੇ ਸਿਆਣੇ ਬਜ਼ੁਰਗ ਆ, ਉਹਨਾਂ ਦਾ ਵੀ ਕਈ ਵਾਰੀ ਰੋਟੀ ਖਾਣ ਨੂੰ ਮਨ ਨਹੀਂ ਕਰਦਾ, ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਦੇਸੀ ਘੀ ਦਾ ਪਰੌਂਠਾ ਬਣਾ ਕੇ ਦੇ ਸਕਦੇ ਹਾਂ, ਉਹ ਖਾ ਲੈਂਦੇ ਆ। ਅਤੇ ਜੇ ਬੱਚੇ ਲਈ ਤੁਸੀਂ ਪਰੌਂਠਾ ਬਣਾਉਣਾ ਹੈ ਜਾਂ ਬਜ਼ੁਰਗਾਂ ਲਈ ਬਣਾਉਣਾ ਹੈ, ਫਿਰ ਹਰੀਆਂ ਮਿਰਚਾਂ ਵਿੱਚ ਨਾ ਪਾਇਓ, ਭਾਵੇਂ ਦੂਸਰੀ ਮਿਰਚ ਵੀ ਨਾ ਪਾਇਓ, ਕਿਉਂਕਿ ਉਹਨਾਂ ਕੋਲੋਂ ਫਿਰ ਖਾਧਾ ਨਹੀਂ ਜਾਏਗਾ। ਇਸ ਗੱਲ ਦਾ ਖਾਸ ਧਿਆਨ ਧਿਆਨ ਰੱਖਣਾ ਅਤੇ ਇਸ ਤਰ੍ਹਾਂ ਪਰੌਂਠੇ ਪਕਾ ਕੇ ਜ਼ਰੂਰ ਖਾਣੇ ਜੀ। ਬਹੁਤ ਬਹੁਤ ਧੰਨਵਾਦ ਜੀ।